ਆਓ ਆਪਾਂ ਇਸ ਵੀਡੀਓ ਨੂੰ ਦੇਖੀਏ, ਜਿੱਥੇ ਪਾਸਟਰ ਦਿਓਲ ਜੀ ਪ੍ਰਾਰਥਨਾ ਕਰਦੇ ਤੁਹਾਡੇ ਬਾਰੇ, ਤੁਹਾਡੇ ਪਰਿਵਾਰ ਦੇ ਬਾਰੇ, ਜਿੱਥੋਂ ਉਹ ਪ੍ਰਾਰਥਨਾ ਵਿੱਚ ਕਹਿ ਰਹੇ ਕਿ ਤੁਹਾਨੂੰ ਜੇ ਕੋਈ ਬੁੱਧ ਦੀ ਕਮੀ ਹੈ ਤੇ ਬੁੱਧ ਨੂੰ ਪਰਮੇਸ਼ਵਰ ਕੋਲੋਂ ਮੰਗੋ, ਬੁੱਧ, ਸਮਝ, ਗਿਆਨ ਮੰਗੋ, ਤਾਂ ਜੋ ਕਿ ਤੁਹਾਡੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਆਵੇ ਤੇ ਤੁਸੀਂ ਪਰਮੇਸ਼ਵਰ ਦੇ ਨਜ਼ਦੀਕ ਜਾਓ। ਇਸ ਵੀਡੀਓ ਦੇ ਵਿੱਚ ਇਹ ਵੀ ਦੱਸਿਆ ਗਿਆ ਵਾ ਕਿ ਸਾਨੂੰ ਹਨਾ ਪਰਮੇਸ਼ਵਰ ਦੇ ਨਾਲ ਵਫਾਦਾਰ ਹੋਣਾ ਚਾਹੀਦਾ, ਉਹਦੇ ਨਾਲ, ਉਹ ਤੋਂ ਇਲਾਵਾ ਹੋਰ ਕਿਸੇ ਤੇ ਵੀ ਤੁਸੀਂ ਭਰੋਸਾ ਨਾ ਰੱਖੋ, ਕਿਉਂਕਿ ਪਰਮੇਸ਼ਵਰ ਦੀ ਹਜ਼ੂਰੀ ਆਨੰਦ ਦੀ ਭਰਪੂਰੀ ਹੈ, ਖੁਸ਼ੀ ਦੀ ਭਰਪੂਰੀ ਹੈ। ਜੋ ਵੀ ਉਸ ਦੀ ਯੋਜਨਾ ਹੈ ਨਾ ਤੁਹਾਡੀ ਜ਼ਿੰਦਗੀ ਦੇ ਵਿੱਚ, ਉਹ ਲਾਭ ਦੀ ਹੈ, ਹਾਨੀ ਦੀ ਨਹੀਂ ਹੈ। ਇਸ ਕਰਕੇ ਆਓ ਇਸ ਵੀਡੀਓ ਨੂੰ ਪੂਰਾ ਦੇਖੀਏ ਤੇ ਨਾਲੇ ਆਪਾਂ ਗਵਾਹੀਆਂ ਨੂੰ ਵੀ ਸੁਣਾਂਗੇ। ਪਹਿਲੇ ਪ੍ਰਾਰਥਨਾ ਕੀਤੀ ਜਾਊਗੀ, ਫਿਰ ਆਪਾਂ ਗਵਾਹੀਆਂ ਨੂੰ ਵੀ ਸੁਣਾਂਗੇ। ਆਓ ਆਪਾਂ ਇਸ ਵੀਡੀਓ ਨੂੰ ਪੂਰਾ ਦੇਖੀਏ।
ਪਰਮੇਸ਼ਰ ਤੋਂ ਉਸ ਬੁੱਧ ਨੂੰ ਮੰਗ ਲਵੋ। ਕਹੋ, ਪ੍ਰਭੂ, ਮੈਨੂੰ ਮਸਹ ਕੀਤਾ ਹੋਇਆ ਬੁੱਧ ਦਿਓ। ਉਹ ਬੁੱਧ ਜੋ ਫੈਸਲੇ ਲੈਣ ਵਿੱਚ ਮੇਰੀ ਮਦਦ ਕਰੇ, ਜੋ ਕੰਮ ਕਰਨ ਵਿੱਚ ਮੇਰੀ ਮਦਦ ਕਰੇ, ਜੋ ਪੜ੍ਹਨ ਵਿੱਚ ਮੇਰੀ ਮਦਦ ਕਰੇ, ਜੋ ਕਾਰੋਬਾਰ ਚਲਾਉਣ ਵਿੱਚ ਮੇਰੀ ਮਦਦ ਕਰੇ। ਉਹ ਬੁੱਧ ਜਿਹਦੇ ਹੱਥ ਵਿੱਚ ਲੰਮਾ ਜੀਵਨ ਆ, ਜਿਹਦੇ ਹੱਥ ਵਿੱਚ ਧਨ, ਦੌਲਤ, ਆਦਰ ਤੇ ਉਪਮਾ ਆ, ਪ੍ਰਭੂ ਜੀ, ਉਹ ਬੁੱਧ ਮੇਰੇ ਉੱਤੇ ਆ ਜਾਏ। ਉਹ ਡਿਵਾਈਨ ਵਿਜ਼ਡਮ ਦੇ ਨਾਲ ਬਲੈਸ ਕਰ ਦਿਓ। ਸੱਚਮੁੱਚ ਡਿਵਾਈਨ ਵਿਜ਼ਡਮ ਤੁਹਾਡੇ ਉੱਤੇ ਆ ਰਿਹਾ ਹੈ, ਤੁਹਾਡੇ ਬੱਚਿਆਂ ਦੇ ਉੱਤੇ ਡਿਵਾਈਨ ਵਿਜ਼ਡਮ ਆ ਰਿਹਾ ਹੈ, ਕਿਉਂਕਿ ਉਹ ਪਰਮੇਸ਼ਵਰ ਤੋਂ ਆ। ਔਰ ਵਚਨ 'ਚ ਲਿਖਿਆ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਜਿੰਨੇ ਵੀ ਦਿਲ ਤੋਂ ਮੰਗ ਰਹੇ, ਉਹਨਾਂ ਦੇ ਉੱਤੇ ਡਿਵਾਈਨ ਵਿਜ਼ਡਮ ਆ ਰਿਹਾ ਹੈ। ਸੱਚਮੁੱਚ ਤੁਸੀਂ ਸੇਮ ਨਹੀਂ ਰਹੋਗੇ, ਤੁਸੀਂ ਸੇਮ ਨਹੀਂ ਰਹੋਗੇ, ਤੁਸੀਂ ਸੇਮ ਨਹੀਂ ਰਹੋਗੇ। ਪਰਮੇਸ਼ਵਰ ਦੀ ਆਸ਼ੀਸ਼ ਤੁਹਾਡੇ ਉੱਤੇ ਹੈ, ਪਰਮੇਸ਼ਵਰ ਦਾ ਮਸਹ ਤੁਹਾਡੇ ਉੱਤੇ ਹੈ, ਪਰਮੇਸ਼ਵਰ ਦਾ ਬੁੱਧ ਤੁਹਾਡੇ ਉੱਤੇ ਹੈ, ਪਰਮੇਸ਼ਵਰ ਦਾ ਬੁੱਧ ਤੁਹਾਡੇ ਉੱਤੇ ਹੈ। ਰੂਹ ਦੇ ਵਰਦਾਨਾਂ ਨਾਲ ਤੁਸੀਂ ਭਰ ਰਹੇ ਹੋ, ਰੂਹ ਦੇ ਵਰਦਾਨਾਂ ਨਾਲ ਤੁਸੀਂ ਭਰ ਰਹੇ ਹੋ। ਸੱਚਮੁੱਚ ਆਤਮਿਕ ਦਾਨ ਤੁਹਾਡੇ ਉੱਤੇ ਆ ਰਹੇ ਆ, ਆਤਮਿਕ ਦਾਨ ਤੁਹਾਡੇ ਉੱਤੇ ਆ ਰਹੇ ਆ। ਮੰਗੋ ਪਰਮੇਸ਼ਵਰ ਤੋਂ, ਜੇ ਇਸ ਆਤਮਿਕ ਦਾਨ ਵਰਦਾਨ ਨੂੰ ਲੈਣਾ ਚਾਹੁੰਦੇ ਹੋ, ਮੰਗਣਾ ਸ਼ੁਰੂ ਕਰੋ ਪਰਮੇਸ਼ਵਰ ਤੋਂ, ਮੰਗਣਾ ਸ਼ੁਰੂ ਕਰੋ। ਸਪਿਰਿਟ ਆਫ ਡਿਸਰਨਮੈਂਟ ਤੁਹਾਡੇ ਉੱਤੇ ਆ ਜਾਏ, ਵਰਡ ਆਫ ਨੌਲੇਜ ਤੁਹਾਡੇ ਉੱਤੇ ਆਏ, ਵਰਡ ਆਫ ਵਿਜ਼ਡਮ ਤੁਹਾਡੇ ਉੱਤੇ ਆਏ। ਮੰਗਣਾ ਸ਼ੁਰੂ ਕਰੋ ਪਰਮੇਸ਼ਵਰ ਤੋਂ। ਹੀਲਿੰਗ ਐਂਡ ਡਿਲੀਵਰੈਂਸ the gift ਤੁਹਾਡੇ ਉੱਤੇ ਆਏ, ਪ੍ਰੋਫੈਟਿਕ ਅਨੋਇੰਟਿੰਗ ਤੁਹਾਡੇ ਉੱਤੇ ਆ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਇਵੈਂਜਲਿਜ਼ਮ ਦੀ ਗਿਫਟ ਤੁਹਾਡੇ ਉੱਤੇ ਆ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਸੀਂ ਉਸਤਾਦ ਠਹਿਰੋ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਤੁਸੀਂ ਉਪਦੇਸ਼ਕ ਠਹਿਰੋ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੰਗੋ, ਮੰਗੋ ਪਰਮੇਸ਼ਵਰ ਤੋਂ, ਮਸਹ ਤੁਹਾਡੇ ਉੱਤੇ ਆਏ ਤੇ ਤੁਹਾਡੇ ਵਿੱਚੋਂ ਪ੍ਰਭੂ ਰਸੂਲਾਂ ਨੂੰ ਖੜਿਆ ਕਰ ਦੇਵੇ, ਤੁਹਾਡੇ ਵਿੱਚੋਂ ਨਬੀਆਂ ਨੂੰ ਪਰਮੇਸ਼ਵਰ ਖੜਾ ਕਰੇ, ਤੁਹਾਡੇ ਵਿੱਚੋਂ ਉਪਦੇਸ਼ਕਾਂ ਨੂੰ ਪਰਮੇਸ਼ਵਰ ਖੜਾ ਕਰੇ ਔਰ ਪਰਮੇਸ਼ਵਰ ਦਾ ਕੰਮ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚੇ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਜਦ ਤੱਕ ਦੁਨੀਆ ਦੇ ਕੰਢੇ ਤੱਕ ਪ੍ਰਚਾਰ ਨਾ ਹੋ ਜਾਏਗਾ, ਜਦ ਤੱਕ ਹਰ ਜ਼ੁਬਾਨ ਇਕਰਾਰ ਨਾ ਕਰ ਲੇ, ਯਿਸੂ ਮਸੀਹ ਦਾ ਆਉਣਾ ਨਾ ਹੋਵੇਗਾ। ਉਹਦੀ ਆਮਦ ਦੇ ਲਈ ਅਸੀਂ ਪ੍ਰਚਾਰ ਦੇ ਲਈ ਖੜੇ ਹੋਣਾ ਹੈ। ਪਰਮੇਸ਼ਵਰ ਤੋਂ ਮੰਗੋ ਕਿ ਹਰੇਕ ਉਹ ਚੀਜ਼ ਜਿਹੜੀ ਮੈਨੂੰ ਮੇਰੀ ਗਵਾਹੀ ਦੇਣ ਤੋਂ ਰੋਕਦੀ ਆ, ਅੱਜ ਮੇਰੇ ਤੋਂ ਦੂਰ ਹੋ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਦੂਰ ਹੋ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਦੂਰ ਹੋ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਹਾਡੇ ਜੀਵਨ ਦੇ ਵਿੱਚ ਵੱਡੀਆਂ ਗਵਾਹੀਆਂ ਬਣ ਚੁੱਕੀਆਂ ਨੇ। ਤੁਹਾਡੇ ਜੀਵਨ ਦੇ ਵਿੱਚ ਬਹੁਤ ਵੱਡੀਆਂ ਗਵਾਹੀਆਂ ਬਣ ਚੁੱਕੀਆਂ ਨੇ। ਚੈੱਕ ਕਰੋ ਆਪਣੇ ਆਪ ਨੂੰ, ਆਪਣੀਆਂ ਨਜ਼ਰਾਂ ਨੂੰ ਚੈੱਕ ਕਰੋ, ਆਪਣੇ ਕੰਨਾਂ ਨੂੰ ਚੈੱਕ ਕਰੋ, ਤੁਹਾਨੂੰ ਕਿੰਨਾ ਸੋਹਣਾ ਸੁਣਾਈ ਦੇਣਾ ਸ਼ੁਰੂ ਹੋ ਗਿਆ। ਆਪਣੀਆਂ ਬਾਹਾਂ ਨੂੰ ਫੋਲਡ ਕਰੋ, ਆਪਣੀਆਂ ਲੈਗਸ ਨੂੰ ਫੋਲਡ ਕਰੋ, ਤੁਰ ਕੇ ਦੇਖੋ, ਨੱਚ ਕੇ ਦੇਖੋ, ਹੱਸ ਕੇ ਦੇਖੋ, ਗਾ ਕੇ ਦੇਖੋ, ਵਚਨ ਨੂੰ ਪੜ੍ਹ ਕੇ ਦੇਖੋ, ਤੁਸੀਂ ਚੰਗੇ ਹੋ ਚੁੱਕੇ ਹੋ, ਤੁਸੀਂ ਚੰਗੇ ਹੋ ਚੁੱਕੇ ਹੋ। ਗਵਾਹੀਆਂ ਵਾਲੀ ਟੀਮ।
अपने हाथों को हिला के महिमा करते हुए सब जन मिलके।
Thank you Jesus, thank you Jesus, thank you Jesus, thank you Jesus. ਗਵਾਹੀਆਂ ਵਾਸਤੇ ਦੌੜ ਕੇ ਅੱਗੇ ਆ ਜਾਓ। ਜਿਹੜੇ ਗਵਾਹੀਆਂ ਦੇਣਾ ਚਾਹੁੰਦੇ ਹੋ, ਦੌੜ ਕੇ ਅੱਗੇ ਆ ਜਾਓ। ਸਿਰਫ 10 ਮਿੰਟ ਗਵਾਹੀਆਂ ਲਈਆਂ ਜਾਣਗੀਆਂ।
ਪਾਸਟਰ ਜੀ।
ਹਾਂਜੀ।
ਤੇ ਆਓ ਆਪਾਂ ਇਸ ਗਵਾਹੀ ਨੂੰ ਦੇਖੀਏ ਜਿਹਦੇ ਵਿੱਚ ਇਸ ਭਰਾ ਦੇ ਹਨਾ ਮੋਕੇ ਸੀਗੇ ਤੇ ਬਹੁਤ ਜ਼ਿਆਦਾ ਮੋਕੇ ਸੀ। ਜਦੋਂ ਪਾਸਟਰ ਦਿਓਲ ਜੀ ਨੇ ਇਹਨਾਂ ਨੇ ਵਾਸਤੇ ਪ੍ਰਾਰਥਨਾ ਕੀਤੀ ਮੀਟਿੰਗ ਦੇ ਵਿੱਚ ਤੇ ਇਹਦੇ ਮੋਕੇ ਉਹ ਆਪਣੋਂ ਆਪ ਹੀ ਝੜ ਗਏ ਸੀਗੇ ਤੇ ਪਰਮੇਸ਼ਵਰ ਦਾ ਧੰਨਵਾਦ। ਆਓ ਇਸ ਗਵਾਹੀ ਨੂੰ ਦੇਖੀਏ।
ਇਹ ਭਰਾ ਦੱਸਦੇ ਆ ਕਿ ਇਹਨਾਂ ਦੀ ਗਰਦਨ ਦੇ ਦੋਨਾਂ ਸਾਈਡਾਂ ਤੇ ਮੋਟੇ-ਮੋਟੇ ਮੋਕੇ ਸੀ।
ਇਹਨਾਂ ਦੀ ਗਰਦਨ ਦੇ ਦੋਨੋਂ ਪਾਸਿਆਂ ਤੇ ਮੋਟੇ-ਮੋਟੇ ਮੋਕੇ ਸੀ।
ਕਹਿੰਦੇ ਜਦੋਂ ਹੁਣੇ ਪ੍ਰਾਰਥਨਾ ਹੋਈ, ਇਹਨਾਂ ਨੇ ਉਸ ਪ੍ਰਾਰਥਨਾ ਤੇ ਵਿਸ਼ਵਾਸ ਕੀਤਾ ਔਰ ਕਹਿੰਦੇ ਪ੍ਰਭੂ ਦੀ ਸਾਮਰਥ ਤੇ ਛੂ ਕੇ ਇਹਨਾਂ ਨੂੰ ਚੰਗਾ ਕੀਤਾ। ਕਹਿੰਦੇ ਮੋਕੇ ਆਪਣੇ ਆਪ ਹੀ ਝੜ ਗਏ।
ਅੱਜ ਕੰਮ ਨਜ਼ਰ ਆਉਣਗੇ। ਹਾਲੇਲੂਇਆ। ਅਰੇ ਸ਼ਬਦ ਸੀਗਾ ਕਿ ਗਲੇ ਦੇ ਵਿੱਚ ਕੋਈ ਵੀ ਜਿਹੜੀਆਂ ਪ੍ਰੋਬਲਮਸ ਆ, ਉਹ ਸਾਰੀਆਂ ਡਿਸਅਪੀਅਰ ਹੋ ਰਹੀਆਂ ਔਰ ਉਹਦੇ ਮੋਕੇ ਆਪਣੇ ਆਪ ਝੜ ਗਏ। ਮੈਂ ਕਿਹਾ ਤੁਹਾਡੇ ਵੀ ਜਿਸਮ ਦੇ ਅੰਦਰ ਹਰੇਕ ਉਹ ਚੀਜ਼ ਜਿਹੜੀ ਤੁਹਾਡੇ ਨੁਕਸਾਨ ਦੇ ਲਈ।
ਯੈਸ, ਆਮੀਨ। ਆਪਣੇ ਆਪ ਉਹ ਸਾਰੀਆਂ ਬਿਮਾਰੀਆਂ ਜਾ ਰਹੀਆਂ, ਜੋ ਦੁਖੀ, ਜੋ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਯਿਸੂ ਦੇ ਨਾਮ ਵਿੱਚ ਜਾ ਰਹੀ ਹੈ। ਔਰ ਇਸ ਭੈਣ ਦੀ ਗਵਾਹੀ ਤੁਸੀਂ ਦੇਖੋ, ਇਹਦਾ ਐਕਸੀਡੈਂਟ ਹੋਇਆ ਸੀ ਤੇ ਇਹਦੇ ਕੋਲ ਬਾਂਹ ਚੁੱਕੀ ਨਹੀਂ ਸੀ ਜਾ ਰਹੀ ਤੇ ਲੇਕਿਨ ਜਿੱਦਾਂ ਹੀ ਪ੍ਰਭੂ ਦੀ ਦਾਸੀ ਨੇ ਲਈ ਪ੍ਰਾਰਥਨਾ ਕੀਤੀ ਤੇ ਇਹ ਵੀ ਬਿਲਕੁਲ ਠੀਕ ਹੋ ਗਏ, ਚੰਗੇ ਹੋ ਗਏ। ਪਰਮੇਸ਼ਵਰ ਦਾ ਧੰਨਵਾਦ ਕਰਦੇ ਇਸ ਗਵਾਹੀ ਦੇ ਲਈ। ਆਓ ਆਪਾਂ ਇਸ ਗਵਾਹੀ ਨੂੰ ਦੇਖੀਏ।
ਹਾਂਜੀ।
ਪਾਸਟਰ ਜੀ, ਸਿਸਟਰ ਦੇ 3 ਮਹੀਨੇ ਤੋਂ ਐਕਸੀਡੈਂਟ ਹੋਣ ਕਰਕੇ ਬਾਂਹ ਪੂਰੀ ਤਰ੍ਹਾਂ ਰੁਕੀ ਹੋਈ ਸੀ। ਕੋਈ ਕੰਮ ਨਹੀਂ ਸੀ ਹੁੰਦਾ, ਬਾਂਹ ਉੱਪਰ ਵੀ ਨਹੀਂ ਸੀ ਚੱਕ ਸਕਦੇ। ਅੱਜ ਆਪ ਜੀ ਨੇ ਪ੍ਰਾਰਥਨਾ ਕਰੇ ਤਾਂ ਬਾਂਹ ਆਪਣੀ ਬਾਂਹ ਨੂੰ ਉੱਪਰ ਚੱਕ ਪਾ ਰਿਹਾ।
ਹਾਲੇਲੂਇਆ। ਐਕਸੀਡੈਂਟ ਦਾ ਕਰਕੇ ਬਾਂਹ ਰੁਕੀ ਹੋਈ ਸੀ, ਉੱਪਰ ਹੀ ਨਹੀਂ ਹੁੰਦੀ ਸੀ। ਦੇਖੋ ਹੁਣ ਟੋਕੇ ਵਾਂਗ ਗੇੜਾ ਦਿੰਦੀ ਸੀਗੀ ਭੈਣ, ਬਿਲਕੁਲ ਚੰਗੀ ਹੋ ਚੁੱਕੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਹਾਲੇਲੂਇਆ, ਆਮੀਨ। ਇਸ ਭਰਾ ਦੀ ਹੈ ਨਾ ਵੀ ਮਤਲਬ 12 ਸਾਲ ਤੋਂ ਜਿਹੜੀ ਲੱਤ ਸੀ ਨਾ ਰੁਕੀ ਹੋਈ ਸੀ ਐਕਸੀਡੈਂਟ ਕਰਕੇ, ਲੇਕਿਨ ਜਿੱਦਾਂ ਹੀ ਵੀ ਪਾਸਟਰ ਜੀ ਨੇ ਇਹਨਾਂ ਦੀ ਪ੍ਰਾਰਥਨਾ ਕੀਤੀ ਤੇ ਇਹ ਪੂਰੀ ਤਰ੍ਹਾਂ ਠੀਕ ਹੋ ਗਏ। ਪ੍ਰਭੂ ਦਾ ਧੰਨਵਾਦ। ਦੇਖੋ ਪ੍ਰਭੂ ਦੀ ਮਹਿਮਾ ਕਰਦੇ ਕਰਦੇ ਕਿੱਦਾਂ ਪਾਸਟਰ ਦਿਓਲ ਜੀ ਇਹਨਾਂ ਦੀ ਗਵਾਹੀ ਨੂੰ ਸੁਣ ਰਹੇ ਆ ਤੇ ਨਾਲੇ ਗਾ ਰਹੇ ਆ। ਆਓ ਆਪਾਂ ਇਸ ਗਵਾਹੀ ਨੂੰ ਦੇਖੀਏ।
ਆਮੀਨ। ਹਾਂਜੀ।
ਪਾਸਟਰ ਜੀ, ਇਹ ਭਰਾ ਦੱਸਦੇ ਕਿ 12 ਸਾਲ ਤੋਂ ਇਹਨਾਂ ਦੀ ਲੱਤ ਤੇ ਸੱਟ ਲੱਗ ਗਈ ਸੀ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਬਹੁਤ ਜ਼ਿਆਦਾ ਦਰਦ ਕਰਦੀ ਸੀ ਤੇ ਤੁਰ ਨਹੀਂ ਸੀ ਸਕਦੇ।
ਹਾਂਜੀ।
ਹੁਣੇ ਹੀ ਜਦੋਂ ਪ੍ਰਾਰਥਨਾ ਹੋਈ, ਕਹਿੰਦੇ ਉਸੇ ਵੇਲੇ ਹੀ ਮੇਰੀ ਲੱਤ ਦੀ ਦਰਦ
ਉਹ ਸਭ ਚੁੱਕ ਕੇ ਲੈ ਗਿਆ ਦੁਰਬਲਤਾਈਆਂ, ਚੁੱਕ ਕੇ ਲੈ ਗਿਆ ਰੋਗ, ਸਭ ਚੁੱਕ ਕੇ ਲੈ ਗਿਆ ਦੁਰਬਲਤਾਈਆਂ,
ਚੁੱਕ ਕੇ ਲੈ ਗਿਆ ਰੋਗ,
ਚੁੱਕ ਕੇ ਲੈ ਗਿਆ ਦੁਰਬਲਤਾਈਆਂ,
ਚੁੱਕ ਕੇ ਲੈ ਗਿਆ ਰੋਗ।
ਭਰਾ 12 ਸਾਲ ਤੋਂ ਇਹਦੇ ਲੱਤ ਦੇ ਵਿੱਚ ਪ੍ਰੋਬਲਮ ਸੀਗੀ, ਕਹਿੰਦੇ ਤੁਰਨ ਵਿੱਚ ਸਮੱਸਿਆ ਸੀ। ਆ ਹੁਣ ਤੁਰਦਿਆਂ ਹੋਇਆ ਤੁਸੀਂ ਦੇਖਿਆ? ਭਾਜੀ, ਇੱਕ ਵਾਰੀ ਫੇਰ ਦਿਖਾਇਓ। ਆ ਦੇਖੋ ਜਰਾ, ਆ 12 ਸਾਲ ਤੋਂ ਤੁਰਨ ਵਾਲੀ ਸਮੱਸਿਆ ਦੇਖੋ ਕਿੱਦਾਂ ਮੇਰੇ ਯਿਸੂ ਮਸੀਹ ਨੇ ਆਪਣੇ ਉੱਤੇ ਲੈ ਲਈ।
ਹਾਲੇਲੂਇਆ।
ਹਾਲੇਲੂਇਆ। ਕਿੱਦਾਂ ਤੁਹਾਡੇ ਜਮਾਂਦਰੂ ਰੋਗ ਵੀ ਤੁਹਾਨੂੰ ਛੱਡ ਕੇ ਜਾ ਰਹੇ ਆ। ਮੈਂ ਕਿਹਾ ਵਿਸ਼ਵਾਸ ਕਰ ਲਓ, ਅੱਜ ਤੁਹਾਡੇ ਵਿੱਚੋਂ ਇੱਕ ਵੀ ਰੋਗੀ ਨਹੀਂ ਰਹੂਗਾ।
ਆਮੇਨ।
ਸਾਰੇ ਚੰਗੇ ਹੋਣਗੇ ਯਿਸੂ ਮਸੀਹ ਦੇ ਨਾਮ।
ਤੇ ਇਸ ਭੈਣ ਦੀ ਨਾ ਰੀੜ੍ਹ ਦੇ ਵਿੱਚ ਕਾਫੀ ਦਰਦ ਰਹਿੰਦਾ ਸੀ, ਲੱਕ ਦੇ ਵਿੱਚ, ਤੇ ਝੁੱਕ ਨਹੀਂ ਸੀ ਸਕਦੇ ਬਿਲਕੁਲ ਵੀ। ਜਿੱਦਾਂ ਹੀ ਪਾਸਟਰ ਜੀ ਨੇ ਇਹਨਾਂ ਵਾਸਤੇ ਵੀ ਪ੍ਰਾਰਥਨਾ ਕੀਤੀ, 4 ਸਾਲ ਦੇ ਸੀਗੇ, ਮਤਲਬ ਇਹਨਾਂ ਦੀ ਰੀੜ੍ਹ ਦੀ ਹੱਡੀ ਵਿੱਚ ਦਰਦ ਰਹਿੰਦਾ ਸੀ। ਜਦੋਂ ਪ੍ਰਾਰਥਨਾ ਕੀਤੀ ਤੇ ਇਹਨਾਂ ਨੂੰ ਮਤਲਬ ਪੂਰੀ ਤਰ੍ਹਾਂ ਹੀਲਿੰਗ ਦਿੱਤੀ ਪਰਮੇਸ਼ਵਰ ਨੇ। ਪ੍ਰਭੂ ਦਾ ਧੰਨਵਾਦ ਕਰਦੇ ਆ। ਆਓ ਆਪਾਂ ਇਸ ਭੈਣ ਦੀ ਗਵਾਹੀ ਨੂੰ ਸੁਣੀਏ।
ਨਾਮ ਦੇ ਵਿੱਚ। ਹਾਂਜੀ, ਨੈਕਸਟ।
ਪਾਸਟਰ ਜੀ, 4 ਸਾਲ ਤੋਂ ਭੈਣ ਨੂੰ ਰੀੜ੍ਹ ਦੀ ਹੱਡੀ 'ਚ ਦਰਦ ਹੁੰਦਾ ਸੀ।
4 ਸਾਲਾਂ ਤੋਂ ਰੀੜ੍ਹ ਦੀ ਹੱਡੀ ਵਿੱਚ ਦਰਦ ਹੁੰਦਾ ਸੀ।
ਦੱਸਦੇ ਕਿ ਝੁਕ ਨਹੀਂ ਸੀ ਸਕਦੇ।
ਝੁਕ ਨਹੀਂ ਸਕਦੇ।
ਪਰ ਹੁਣ ਤੁਸੀਂ ਸ਼ਬਦ ਬੋਲੇ ਕਿ ਰੀੜ੍ਹ ਦੀਆਂ ਹੱਡੀ ਦੀਆਂ ਸਾਰੀਆਂ ਬਿਮਾਰੀਆਂ ਛੱਡ ਕੇ ਜਾ ਰਹੀਆਂ, ਤਾਂ ਇਹਨਾਂ ਨੇ ਤਾਂ ਸ਼ਬਦਾਂ ਨੂੰ ਰਿਸੀਵ ਕੀਤਾ ਤਾਂ 4 ਸਾਲ ਦੀ ਦਰਦ ਛੱਡ ਕੇ ਚਲੀ ਗਈ।
ਹਾਲੇਲੂਇਆ।
ਹਾਲੇਲੂਇਆ। 4 ਸਾਲਾਂ ਤੋਂ ਰੀੜ੍ਹ ਦੀ ਹੱਡੀ ਵਿੱਚ ਪ੍ਰੋਬਲਮ ਸੀ, ਝੁਕ ਨਹੀਂ ਸਕਦੇ ਸੀ। ਤੁਸੀਂ ਦੇਖੋ, ਜਦੋਂ ਰੀੜ੍ਹ ਦੀ ਹੱਡੀ ਵਿੱਚ ਸਮੱਸਿਆ ਹੁੰਦੀ ਨਾ, ਉੱਠਣ ਬਹਿਣ 'ਚ ਵੀ ਬਹੁਤ ਪ੍ਰੋਬਲਮ ਹੁੰਦੀ ਆ। ਤੇ ਜਿਹੜਾ ਬੰਦਾ ਝੁਕ ਨਹੀਂ ਸਕਦਾ, ਕਿਸੇ ਵੇਲੇ ਕੋਈ ਚੀਜ਼ ਡਿੱਗਦੀ ਆ, ਕੋਈ ਚੁੱਕਣੀ ਆ। 4 ਸਾਲ ਬਾਅਦ ਅੱਜ ਜਦੋਂ ਵਿਸ਼ਵਾਸ ਕੀਤਾ, ਪ੍ਰਭੂ ਜੀ ਦੀ ਕਿਰਪਾ ਨੇ ਇਹਨੂੰ ਛੂਹਿਆ, ਪ੍ਰਭੂ ਦੇ ਚੰਗੇ ਕਰਨ ਵਾਲੇ ਹੱਥ ਨੇ ਛੂਹਿਆ ਤੇ ਭੈਣ ਚੰਗੀ ਹੋ ਗਈ।
ਹਾਲੇਲੂਇਆ।
ਹਾਂਜੀ।
ਪਾਸਟਰ ਜੀ, 5
ਤੇ ਇਸ ਭਰਾ ਦਾ ਵੀ ਐਕਸੀਡੈਂਟ ਹੋਣ ਕਰਕੇ 5 ਸਾਲ ਤੋਂ ਮੋਢਿਆਂ ਦੇ ਵਿੱਚ ਦਰਦ ਰਹਿੰਦਾ ਸੀ। ਇਹਨਾਂ ਦੇ ਮੋਢੇ ਜਕੜੇ ਹੋਏ ਸੀ ਪੂਰੀ ਤਰ੍ਹਾਂ ਐਕਸੀਡੈਂਟ ਤੋਂ ਬਾਅਦ, ਮਤਲਬ ਕਿ ਇੱਕ ਹੀ ਜਗ੍ਹਾ ਤੋਂ ਮਤਲਬ ਹਿੱਲ ਡੁੱਲ ਨਹੀਂ ਸੀ ਸਕਦੇ ਇਹ, ਪੂਰੀ ਤਰ੍ਹਾਂ ਅਕੜਾਅ ਰਹਿੰਦਾ ਸੀ। ਜਿੱਦਾਂ ਹੀ ਪਾਸਟਰ ਜੀ ਨੇ ਇਹਨਾਂ ਵਾਸਤੇ ਪ੍ਰਾਰਥਨਾ ਕੀਤੀ, ਇਹਨਾਂ ਨੂੰ ਹੀਲ ਕੀਤਾ ਪ੍ਰਭੂ ਯਿਸੂ ਦੇ ਨਾਮ ਵਿੱਚ, ਤੇ ਇਹ ਚੰਗੇ ਹੋ ਗਏ। ਆਓ ਆਪਾਂ ਇਸ ਗਵਾਹੀ ਨੂੰ ਪੂਰੀ ਤਰ੍ਹਾਂ ਦੇਖੀਏ।
ਸ਼ਬਦ ਕੀ ਬੋਲੇ ਗਏ ਸੀਗੇ? ਪਰਮੇਸ਼ਵਰ ਦੇ ਆਤਮਾ ਤੋਂ ਸ਼ਬਦ ਸੀ ਕਿ ਸਟਿਫਨੈਸ ਆ, ਜਕੜਨ ਆ, ਸਪੈਜ਼ਮ ਆ, ਐਕਸੀਡੈਂਟ ਦੀ ਵਜ੍ਹਾ ਦੇ ਨਾਲ ਮੋਢੇ ਜਕੜੇ ਹੋਏ ਆ, ਤੇ ਪ੍ਰਭੂ ਦਾ ਆਤਮਾ ਤੁਹਾਨੂੰ ਛੂ ਕੇ ਚੰਗਾ ਕਰ ਰਿਹਾ। ਤੁਸੀਂ ਦੇਖਿਆ ਹੁਣ ਭਰਾ ਨੇ ਕਿਵੇਂ ਖਿੱਚ ਖਿੱਚ ਕੇ ਤੁਹਾਨੂੰ ਦਿਖਾਇਆ ਕਿ ਕਿਵੇਂ ਪ੍ਰਭੂ ਨੇ ਚੰਗਾ ਕਰ ਦਿੱਤਾ। ਮੈਂ ਕਿਹਾ ਤੁਹਾਡੇ ਜੀਵਨ ਦੇ ਵਿੱਚ ਵੀ ਜਿੱਥੇ ਕਿਤੇ ਵੀ ਤੁਸੀਂ ਜਕੜੇ ਹੋਏ ਆ ਨਾ, ਅੱਜ ਤੁਹਾਡੀ ਜਕੜਨ ਖੁੱਲ ਰਹੀ ਹੈ ਪ੍ਰਭੂ ਯਿਸੂ।
ਤੇ ਇਸ ਭੈਣ ਦੇ ਵੀ ਪਿਛਲੇ 6 ਮਹੀਨਿਆਂ ਤੋਂ ਸਰੀਰ ਦੇ ਵਿੱਚ ਦਰਦਾਂ ਰਹਿੰਦੀਆਂ ਸੀਗੀਆਂ ਬਹੁਤ ਜ਼ਿਆਦਾ। ਸਰੀਰ ਦਵਾਈ ਵਗੈਰਾ ਵੀ ਖਾਂਦੇ ਸੀ, ਲੇਕਿਨ ਦਰਦਾਂ ਜਾਂਦੀਆਂ ਨਹੀਂ ਸੀ। ਜਿੱਦਾਂ ਹੀ ਪਰਮੇਸ਼ਵਰ ਦੀ ਦਾਸੀ ਨੇ ਪਰਮੇਸ਼ਵਰ ਯਿਸੂ ਦਾ ਨਾਮ ਲੈ ਕੇ ਤੇ ਇਹਨਾਂ ਨੂੰ ਛੁਟਕਾਰਾ ਦਿੱਤਾ, ਪ੍ਰਭੂ ਨੇ ਹੀਲ ਕੀਤਾ ਤੇ ਇਹਨਾਂ ਨੂੰ ਪੂਰੀ ਤਰ੍ਹਾਂ ਛੁਟਕਾਰਾ ਦਿੱਤਾ। ਇਹ ਆਖਰੀ ਗਵਾਹੀ। ਆਓ ਆਪਾਂ ਇਸ ਗਵਾਹੀਆਂ ਨੂੰ ਦੇਖ
ਪਾਸਟਰ, ਭੈਣ ਦੱਸਦੇ ਪਿਛਲੇ 6 ਮਹੀਨੇ ਤੋਂ, 6 ਮਹੀਨੇ ਤੋਂ ਇਹਨਾਂ ਦੇ ਪੂਰੇ ਸਰੀਰ ਦੇ ਵਿੱਚ ਬਹੁਤ ਭਿਆਨਕ ਦਰਦਾਂ ਹੁੰਦੀਆਂ ਸੀਗੀਆਂ।
ਹਾਂਜੀ।
ਦਵਾਈਆਂ ਖਾ ਰਹੇ ਸੀ, ਪਰ ਦਵਾਈਆਂ ਨਾਲ ਵੀ ਕੋਈ ਫਰਕ ਨਹੀਂ ਸੀ ਪੈ ਰਿਹਾ।
ਹਾਂਜੀ।
ਅੱਜ ਜਿੱਦਾਂ ਹੀ ਆਪ ਜੀ ਨੇ ਪ੍ਰਾਰਥਨਾ ਕੀਤੀ, ਉਹ ਸਾਰੇ ਸਰੀਰ ਦੀਆਂ ਦਰਦਾਂ ਛੱਡ ਕੇ ਚਲੀਆਂ ਗਈਆਂ।
ਸਾਰੀਆਂ ਦਰਦਾਂ ਛੱਡ ਕੇ ਚਲੀਆਂ ਗਈਆਂ। ਹਾਲੇਲੂਇਆ।
ਪਾਸਟਰ ਜੀ।
ਇਹ ਭੈਣ ਦੱਸਦੀ ਕਿ 12 ਸਾਲ ਤੋਂ ਇਹਨਾਂ ਦੇ ਹੱਥ ਵਿੱਚ ਪ੍ਰੋਬਲਮ ਸੀ। ਕਹਿੰਦੇ ਹੱਥ ਕੰਮ ਨਹੀਂ ਸੀ ਕਰਦਾ। 12
ਤੇ ਇਸ ਭੈਣ ਦਾ ਵੀ 12 ਸਾਲਾਂ ਤੋਂ ਇੱਕ ਹੱਥ ਠੀਕ ਨਹੀਂ ਸੀ ਹੁੰਦਾ, ਉਹਦੇ ਹੱਥ ਦੇ ਵਿੱਚ ਦਰਦ ਪੈਂਦੀ ਸੀ ਤੇ ਪ੍ਰਭੂ ਦੀ ਦਾਸੀ ਨੇ ਇਹਨਾਂ ਵਾਸਤੇ ਵੀ ਪ੍ਰਾਰਥਨਾ ਕੀਤੀ ਤੇ ਇਹ ਹੀਲ ਹੋ ਗਏ, ਸਾਰੇ ਹੀ ਹੀਲ ਹੋ ਗਏ। ਪ੍ਰਭੂ ਦਾ ਧੰਨਵਾਦ ਕਰਦੇ ਹਾਂ ਇਸ ਦਾਸੀ ਦੁਆਰਾ ਇੰਨੇ ਵਧੀਆ ਵਧੀਆ ਵੱਡੇ ਵੱਡੇ ਕੰਮ ਹੁੰਦੇ ਆ ਪਰਮੇਸ਼ਵਰ ਦਾ। ਔਰ ਪਲੀਜ਼ ਮੇਰੇ ਚੈਨਲ ਤੇ ਨਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਲਾਈਕ ਕਮੈਂਟ ਜ਼ਰੂਰ ਕਰਿਓ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। सबको मेरी तरफ से
ਪਰ ਕਹਿੰਦੇ ਠੀਕ ਨਹੀਂ ਸੀ ਹੋ ਰਿਹਾ। ਪਰ ਅੱਜ ਜਿਵੇਂ ਤੁਸੀਂ ਪ੍ਰਾਰਥਨਾ ਕੀਤੀ ਆ, ਪ੍ਰਭੂ ਦੀ ਸਾਮਰਥ ਇਹਨਾਂ ਨੂੰ ਛੂਇਆ, ਕਿਉਂਕਿ ਇਹਨਾਂ ਨੇ ਉਸ ਪ੍ਰਾਰਥਨਾ ਦੇ ਉੱਤੇ ਵਿਸ਼ਵਾਸ ਕੀਤਾ ਸੀ।
ਹਾਲੇਲੂਇਆ।
ਔਰ 12 ਸਾਲਾਂ ਦਾ ਇਹਨਾਂ ਦੇ ਹੱਥ ਦੀ ਦਰਦ ਸਮੱਸਿਆ ਸਭ ਛੱਡ ਕੇ ਚਲੀ ਗਈ।
Hallelujah.
Hallelujah. Thank you Jesus, thank you Jesus. ਬਾਕੀ ਜਿੰਨਿਆਂ ਦੀਆਂ ਗਵਾਹੀਆਂ
ਇਹਨਾਂ ਗਵਾਹੀਆਂ ਰਾਹੀਂ ਪ੍ਰਭੂ ਤੁਹਾਨੂੰ ਬਹੁਤ ਹੀ ਬਰਕਤ ਔਰ ਆਸ਼ੀਸ਼ ਦੇਵੇ ਔਰ ਤੁਸੀਂ ਵੀ ਗਵਾਹੀਆਂ ਨੂੰ ਸ਼ੇਅਰ ਕਰਿਆ ਕਰੋ ਤਾਂ ਜੋ ਕਿ ਤੁਹਾਡੀ ਜ਼ਿੰਦਗੀ 'ਚ ਵੀ ਹੋਰ ਪ੍ਰਭੂ ਵੱਡੇ ਵੱਡੇ ਕੰਮ ਕਰੇ ਤੇ ਛੁਟਕਾਰਾ ਦੇਵੇ ਤੁਹਾਨੂੰ। ਤੇ ਮੇਰੇ ਚੈਨਲ ਤੇ ਨਵੇਂ ਨਵੇਂ ਹੋ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। सबको ਜੈ ਮਸੀਹ ਕੀ। ਆਮੀਨ, ਹਾਲੇਲੂਇਆ।